ਇਹ ਦਿਸ਼ਾ ਕਮੇਟੀ ਜਿਹੜੀ ਹੈ ਕਿ ਇਹ M P ਦੇ ਲਈ ਹੁੰਦੀ ਆ ਔਰ ਹਰ ਤਿੰਨ ਮਹੀਨੇ ਬਾਅਦ ਜਿਹੜੇ ਸੈਂਟਰਲ ਸਪਾਂਸਰਡ ਸਕੀਮ ਹੁੰਦੀਆਂ ਨੇ, ਉਹਨਾਂ ਨੂੰ ਰਿਵਿਊ ਕੀਤਾ ਜਾਂਦਾ ਔਰ ਜਿੱਥੇ ਜਿੱਥੇ ਕਮੀਆਂ ਪਾਈਆਂ ਜਾਂਦੀਆਂ, ਉਹਨਾਂ ਨੂੰ ਰਿਮੂਵ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਇਹ ਬੜੀ ਇੰਪੋਰਟੈਂਟ ਮੀਟਿੰਗ ਹੁੰਦੀ ਹੈ ਕਿਉਂਕਿ ਗਵਰਨਮੈਂਟ ਆਫ ਇੰਡੀਆ ਦੇ ਜਿਹੜੀਆਂ ਫੰਡਸ ਨੇ, ਉਹਨਾਂ ਤੇ ਸਾਰੇ ਰਿਵਿਊ ਕਰਕੇ ਜਿੱਥੇ ਕੋਈ ਕਮੀ ਪੇਸ਼ੀ ਆ, ਉਹਨੂੰ ਪੂਰਾ ਕੀਤਾ ਜਾਂਦਾ। ਪਹੁੰਚ ਰਹੀਆਂ, ਉਹ ਵੀ ਡਿਸਕਸ ਕੀਤੀਆਂ ਨੇ। ਜਿਹੜੀਆਂ ਪਹੁੰਚੀਆਂ ਨੇ, ਉਹਨਾਂ ਦਾ ਵੀ ਲੋਕਾਂ ਨੂੰ ਇਹਨਾਂ ਨੂੰ ਕਿਹਾ ਕਿ ਇਹ ਜਿਹੜੀ ਕਿ ਸਾਨੂੰ ਐਮਐਲਏ ਸਾਹਿਬਾਨ ਨੇ, ਜਿਹੜੇ ਲੀਡਰ ਸਾਹਿਬਾਨ ਨੇ, ਇਹਨਾਂ ਨੇ ਕੁਐਸਚਨ ਰੇਜ਼ ਕੀਤੇ ਨੇ, ਉਹਨਾਂ ਨੂੰ ਸਾਨੂੰ ਕਿਹਾ ਕਿ ਉਹਨਾਂ ਦੇ ਇਨ ਰਾਈਟਿੰਗ ਜਿਹੜੀਆਂ ਨੇ ਉਹ ਚੀਜ਼ਾਂ ਭੇਜ ਦਿਓ, ਜਿਹੜੀ ਜਿਹੜੀ ਕਲੈਰਿਟੀ ਨਹੀਂ, ਉਹਨੂੰ ਦੁਬਾਰਾ ਰਿਵਿਊ ਕੀਤਾ ਜਾਵੇ।
ਸਰ, ਜ਼ਿਲ੍ਹਾ ਪਠਾਨ ਸਰ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਇੱਕ ਕ੍ਰਸ਼ਰ ਇੰਡਸਟਰੀ ਹੈ ਜੋ ਜਿਹੜੀ ਕਿ ਪਿਛਲੇ ਲੰਬੇ ਸਮੇਂ
ਇਹਦੇ ਤੇ ਹੁਣੇ ਗੱਲ ਇਹਨਾਂ ਦੇ ਪ੍ਰਧਾਨ ਸਾਹਿਬ ਅਹ, ਸੁਨੀਲ ਗਰੋਵਰ ਜੀ ਨੇ ਗੱਲ ਕੀਤੀ ਆ ਕਿ ਇੱਕੋ ਇੰਡਸਟਰੀ ਆ ਜਿਹੜੀ ਸਟੋਨ ਕ੍ਰੈਸ਼ਰ ਦੀ ਆ। ਇਹਦੇ ਬਾਰੇ ਡੀ ਸਾਹਿਬ ਨੂੰ ਕਿਹਾ ਕਿ ਇਹਨੂੰ ਬੈਠ ਕੇ ਇਹਨਾਂ ਦੀ ਜਿਹੜੀਆਂ ਪ੍ਰੋਬਲਮ ਨੇ, ਉਹਨਾਂ ਨੂੰ ਸੁਣਿਆ ਜਾਏ, ਜਿਹੜੀਆਂ ਤੁਹਾਡੇ ਵੱਲੋਂ ਕੋਈ ਉਹਨਾਂ ਦੇ ਅਗੇਂਸਟ ਸ਼ਿਕਾਇਤਾਂ ਨੇ, ਉਹਨਾਂ ਨੂੰ ਬੈਠ ਕੇ ਰਿਜ਼ੋਲਵ ਕੀਤਾ ਜਾਏ। ਉਹ ਇਹਦੇ ਤੇ ਗੱਲ ਹੋਈ। ਸੁਖਪਾਲ ਸਿੰਘ ਖਹਿਰਾ ਦੇ ਵਿਜੀਲੈਂਸ ਦੀ ਜਿਹੜੀ ਇਨਕੁਆਇਰੀ ਆ ਬਿਕਰਮ ਸਿੰਘ ਮਜੀਠੀਆ ਤੇ, ਉਹ ਵਿਜੀਲੈਂਸ ਦਾ ਨਹੀਂ, ਉਹ ਨਾਰਕੋਟਿਕਸ ਦਾ, ਡਰੱਗ ਦਾ ਉਹਦੇ ਤੇ ਕੇਸ ਹੈ।
ਸੁਖਪਾਲ ਸਿੰਘ।
ਤੇ ਸੁਖਪਾਲ ਸਿੰਘ ਖਹਿਰੇ ਦੇ ਉੱਤੇ ਜਿਹੜੀ ਸੀ, ਉਹ ਸੁਪਰੀਮ ਕੋਰਟ ਤੋਂ ਉਹ ਉਹਨਾਂ ਨੂੰ ਉਹਨਾਂ ਨੂੰ ਬੇਲ ਵੀ ਮਿਲੀ, ਸਭ ਕੁਝ ਕੀਤਾ, ਪਰ ਸੁਖਪਾਲ ਜਿਹੜਾ ਬਿਕਰਮ ਮਜੀਠੀਆ ਤੇ ਆ, ਇਹਦੇ ਉੱਪਰ ਜੋ ਗਵਰਨਮੈਂਟ ਕਰ ਰਹੀ ਹੈ, ਬਹੁਤ ਲੇਟ ਕਰ ਰਹੀ ਹੈ। ਜੋ ਦੋ ਹਜ਼ਾਰ ਇੱਕੀ ਚ ਕੇਸ ਬਣਿਆ ਸੀ, ਉਸ ਕੇਸ ਨੂੰ ਅੱਜ ਫੇਰ ਉਸੇ ਤਰੀਕੇ ਨਾਲ ਚਲਾ ਕੇ, ਜੇ ਸਾਢੇ ਤਿੰਨ ਸਾਲ ਇਹਨਾਂ ਨੇ ਕੁਝ ਕੀਤਾ ਹੁੰਦਾ ਤੇ ਅੱਜ ਇਹ ਨੌਬਤ ਨਾ ਆਉਂਦੀ, ਉਹਦੀ ਬੇਲ ਵੀ ਨਾ ਹੁੰਦੀ ਔਰ ਉਹ ਅੱਜ ਕਿਤੇ ਨਾ ਕਿਤੇ ਲੌਜਿਕ ਤੇ ਕੇਸ ਪਹੁੰਚਿਆ ਹੋਣਾ।